ਵੀਰੇ, ਸਿੱਧੂ ਮੂਸੇਵਾਲਾ ਦਾ ਗੀਤ ਸੁਣਿਆ ਨਾ?
ਬਿਲਕੁਲ ਜੀ, ਬਿਲਕੁਲ।
ਕਿਵੇਂ ਲੱਗਿਆ ਗਾਣਾ?
ਵੀਰੇ, ਉਹ ਝੋਟੇ ਦਾ ਗਾਣਾ ਕਿਹੜਾ ਵਾ ਜਿਹੜਾ ਵਧੀਆ ਨਹੀਂ ਹੈਗਾ ਜੀ, ਦੱਸੋ ਪਹਿਲਾਂ ਮੈਨੂੰ।
ਹਾਲਾਂਕਿ ਫਿਜ਼ੀਕਲੀ ਬੰਦਾ ਇੱਥੇ ਨਹੀਂ ਹੈਗਾ, ਬਟ ਸਾਰਿਆਂ ਦੇ ਦਿਲਾਂ 'ਚ ਹੈਗਾ ਬੰਦਾ ਉਹ। ਸੋ ਉਹ ਇਦਾਂ ਹੀ ਬਰਕਰਾਰ ਰਹਿਣੇ ਚਾਹੀਦੇ।
ਸੁਣ ਲਿਆ ਗੀਤ?
ਡ੍ਰਿਪੀ Song. ਹਾਂਜੀ।
ਕਿਵੇਂ ਲੱਗਿਆ?
ਸਿਰਾ ਵੀਰੇ।
ਕਿਹੜੀ ਤੁਹਾਨੂੰ ਕੀ ਖਾਸ ਲੱਗਿਆ ਗੀਤ ਦੀ?
ਵੀਰੇ, ਤੁਹਾਨੂੰ ਪਤਾ ਹੀ ਹੈ, ਸਾਰੇ ਗਾਣੇ ਤੇ ਸਿਰੇ ਹੀ ਹੁੰਦੇ ਆ, ਤਾਂ ਉਹ ਵੀ ਬੰਬ ਹੀ ਆ ਗਾਣਾ। ਹਾਂਜੀ।
ਜੇ ਉਹਨੇ ਉਹਦੇ ਡੈਡੀ ਨੇ ਕਿਹਾ 80 ਗਾਣੇ ਲਿਖੇ ਹੋਏ ਸੀ ਉਹਨਾਂ ਕੋਲ ਤੇ ਹਜੇ ਇੱਕ ਇੱਕ ਕਰਕੇ ਛੱਡਦੇ, ਸਾਰੇ ਘੈਂਟ ਆ।
ਤੇ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਸੁਣਿਆ ਜੀ?
ਹਾਂਜੀ, ਸੁਣਿਆ ਅੱਜ।
ਕਿਵੇਂ ਲੱਗ ਰਿਹਾ ਵੀਰੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਗਾਣਾ।
ਤੇ ਵੀਰੇ ਦਾ ਅੱਜ ਇੱਕ ਗੀਤ ਰਿਲੀਜ਼ ਹੋਇਆ, ਪਤਾ ਵਾ?
ਹਾਂਜੀ ਵੀਰੇ, ਡ੍ਰਿਪੀ Song.
ਸੁਣ ਲਿਆ ਗੀਤ?
ਹਾਂਜੀ ਵੀਰੇ।
ਕਿਵੇਂ ਲੱਗਿਆ?
ਸਿਰਾ ਵੀਰੇ।
ਵਧੀਆ ਲੱਗਿਆ ਗੀਤ?
ਪੂਰਾ ਘੈਂਟ।
ਜਿਹੜੀ ਗੱਲ ਉਸ ਗੀਤ ਦੀ ਖਾਸ ਲੱਗੀ, ਜਿਵੇਂ ਅਗਰੈਸਿਵ ਗੀਤ ਜਿਹਾ ਇੱਕ ਹੈ ਨਾ, ਅਗਰੈਸਿਵ ਜਿੱਦਾਂ ਬਾਈ ਦਾ ਸਟਾਈਲ ਹੁੰਦਾ ਵਾ, ਕਿਹੜੀ ਤੁਹਾਨੂੰ ਕੀ ਖਾਸ ਲੱਗਿਆ ਗੀਤ ਦੀ?
ਹਾਂਜੀ। ਹਾਂਜੀ। ਵੀਰੇ, ਤੁਹਾਨੂੰ ਪਤਾ ਹੀ ਹੈ, ਸਾਰੇ ਗਾਣੇ ਤੇ ਸਿਰੇ ਹੀ ਹੁੰਦੇ ਆ, ਤਾਂ ਉਹ ਵੀ ਬੰਬ ਹੀ ਆ ਗਾਣਾ। ਹਾਂਜੀ।
ਅੱਛਾ, ਪਹਿਲਾਂ ਵੀ ਬਾਈ ਦੇ ਗੀਤ ਸੁਣਦੇ ਰਹਿੰਦੇ ਸੀ ਜਾਂ ਹੁਣ ਸੁਣਨ ਲੱਗੇ ਹੋ?
ਹਾਂਜੀ। ਨਹੀਂ ਵੀਰੇ, ਪਹਿਲਾਂ ਵੀ ਸੁਣਦਾ ਰਿਹਾ ਵਾਂ ਮੈਂ।
ਅੱਛਾ ਵੀਰੇ, ਸਿੱਧੂ ਮੂਸੇਵਾਲਾ ਦਾ ਨਵਾਂ ਗੀਤ ਸੁਣਿਆ ਜੀ?
ਹਾਂਜੀ, ਸੁਣਿਆ ਅੱਜ।
ਕਿਵੇਂ ਲੱਗ ਰਿਹਾ ਵੀਰੇ ਗੀਤ ਨਵਾਂ?
ਬਹੁਤ ਵਧੀਆ ਵੀਰੇ, ਬਹੁਤ ਵਧੀਆ ਗਾਣਾ।
ਪਹਿਲਾਂ ਵੀ ਸੁਣਦੇ ਹੋ ਬਾਈ ਦੇ ਗੀਤ?
ਵੀਰੇ, ਬਾਈ ਦੇ ਗਾਣੇ ਹੀ ਸੁਣਦੇ ਆਪਾਂ ਤਾਂ, ਹੋਰ ਸੁਣਦੇ ਨਹੀਂ। ਜਾਂ ਸਿੱਧੂ ਮੂਸੇਵਾਲਾ ਜਾਂ ਅਰਜਨ, ਦੋ ਜਣੇ।
ਅੱਛਾ, ਉਹਨਾਂ ਤੋਂ ਬਿਨਾਂ ਹੋਰ ਕੋਈ ਨਹੀਂ?
ਨਾ, ਉਹਨਾਂ ਤੋਂ ਬਿਨਾ ਕੋਈ ਨਹੀਂ ਵੀਰੇ।
ਉਹ ਕਿਉਂ?
ਮੂਸੇ ਵਾਲਾ ਜੋ ਉਹ ਮੂਸੇ ਵਾਲਾ ਹੀ ਆ, ਉਸ ਤੋਂ ਬਿਨਾ ਕੋਈ ਵੀ ਨਹੀਂ ਆ ਉਹਦੇ ਲੈਵਲ ਦਾ। ਜੇ ਉਸ ਤੋਂ ਬਾਅਦ ਆ ਕੋਈ, ਜਾਂ ਅਰਜਨ ਆ ਜਾਂ ਆਪਾਂ ਮੂਸੇ ਵਾਲਾ ਸੁਣਦੇ ਆ।
ਅੱਛਾ, ਤਾਂ ਸਿੱਧੂ ਦਾ ਕਿਹੜਾ ਗੀਤ ਜਿਹੜਾ ਫੇਵਰੇਟ ਲੱਗਦਾ ਵੀ ਆਹ ਗੀਤ ਆ ਨਾ ਜਿਹੜਾ, ਇਹ ਤਾਂ ਸਿਰਾ ਹੀ ਆ?
ਹਾਂਜੀ। ਸਾਰੇ ਬਾਈ, ਸਾਰੇ, ਜਿਹੜਾ ਆ ਜਾਵੇ ਬਸ ਚਾਅ ਚੜ ਜਾਂਦਾ, ਜਿਹੜਾ ਵੀ ਗਾਣਾ ਆ ਜਾਵੇ ਉਹਦਾ ਸਾਰਾ।
ਅੱਛਾ, ਕੋਈ ਵੀ ਗੀਤ ਹੋਵੇ। ਨਹੀਂ, ਐਦਾਂ ਹੁੰਦਾ ਨਾ ਕਿਸੇ ਸਿੰਗਰ ਦਾ ਆਪਾਂ ਨੂੰ ਕਿ ਇੱਕ ਜਾਂ ਦੋ ਗੀਤ ਬਹੁਤ ਵਧੀਆ ਲੱਗਦੇ ਹੁੰਦੇ ਆ, ਕੋਈ ਐਦਾਂ ਨਹੀਂ ਹੈਗਾ ਤਾਂ ਕੋਈ ਇੱਕ?
ਵੀਰੇ, ਉਹਦਾ ਕੋਈ ਗੀਤ ਮਾੜਾ ਹੀ ਨਹੀਂ ਆ ਉਹਦਾ, ਸਾਰੇ ਵਧੀਆ ਗਾਣੇ ਆ ਉਹਦੇ ਸਾਰੇ।
ਅੱਛਾ
ਅੱਜ ਵਾਲਾ ਵੀ ਆਇਆ ਜਿਹੜਾ, ਉਹ ਵੀ ਬਹੁਤ ਵਧੀਆ ਗਾਣਾ।
ਵੀਰੇ, ਸਿੱਧੂ ਮੂਸੇਵਾਲਾ ਦਾ ਗੀਤ ਸੁਣਿਆ ਨਵਾਂ?
ਬਿਲਕੁਲ ਜੀ, ਬਿਲਕੁਲ।
ਕਿਵੇਂ ਲੱਗਿਆ ਗਾਣਾ?
ਵੀਰੇ, ਉਹ ਝੋਟੇ ਦਾ ਗਾਣਾ ਕਿਹੜਾ ਵਾ ਜਿਹੜਾ ਵਧੀਆ ਨਹੀਂ ਹੈਗਾ ਜੀ, ਦੱਸੋ ਪਹਿਲਾਂ ਮੈਨੂੰ। ਸਾਰਿਆਂ ਨਾਲੋਂ ਪਹਿਲਾ ਗਾਣਾ ਉਹਦਾ ਸੀ ਸੋ ਆਈ, ਉਸ ਤੋਂ ਬਾਅਦ ਤਾਂ ਉਹਨੇ ਲਾਈਨ ਹੀ ਬੰਨਤੀ ਗਾਣਿਆਂ ਦੀ। ਬੰਦਾ ਮਰ ਤਾਂ ਗਿਆ, ਪਰ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਮਤਲਬ ਨਾ ਗੂੰਜਦਾ ਪਿਆ ਜੀ ਬੰਦਾ।
ਅੱਛਾ, ਬਾਈ ਦੇ ਗੀਤ ਦੀਆਂ ਕਿਹੜੀਆਂ ਗੱਲਾਂ ਜਿਹੜੀਆਂ ਤੁਹਾਨੂੰ ਲੱਗਦਾ ਵੀ ਯਾਰ ਇਹ ਖਾਸ ਨੇ ਨਾ, ਇਹ ਅਹਿਮ ਬਣਾਉਂਦੀਆਂ ਨੇ ਗਾਣੇ ਨੂੰ?
ਉਹਦੀ ਗਾਣੇ ਦੀ ਨਾ, ਜਦੋਂ ਉਹ ਚੀਜ਼ ਗਾਉਂਦਾ, ਉਹ ਗਾਣੇ 'ਚ ਬੋਲਦਾ ਜਿਹੜੀ ਚੀਜ਼ ਸੱਚ ਬੋਲਦਾ ਵਾ, ਪਰ ਲੋਕਾਂ ਨੂੰ ਲੱਗਦਾ ਵਾ ਕਿ ਇਹ ਬੰਦਾ ਗਲਤ ਬੋਲਦਾ ਜੀ। ਤਾਂ ਹੀ ਆ 295 ਜਿਹੜਾ ਗਾਣਾ ਆਇਆ ਸੀਗਾ, ਦੇਖੋ ਜੀ, ਉਹਦੇ 'ਚ ਬੰਦੇ ਨੇ ਕੱਲੀ ਕੱਲੀ ਚੀਜ਼ ਸੱਚ ਬੋਲੀ ਆ। ਤੇ ਲੈਵਲ ਗਾਣਾ ਆਇਆ ਸੀਗਾ, ਉਹਦੇ 'ਚ ਵੀ ਬੰਦੇ ਨੇ ਸਹੀ ਤਰੀਕੇ ਨਾਲ ਬੋਲਿਆ ਪ੍ਰੋਪਰ। ਪਰ ਲੋਕੀ ਕਈ ਕਹਿੰਦੇ ਆ ਨਹੀਂ ਇਹ ਇਦਾਂ ਬੋਲਦਾ, ਪਰ ਉਹ ਬੰਦਾ ਨਾ ਜੀ ਮਤਲਬ ਕਿ ਕਹਿ ਦਿੰਦੇ ਆ ਨੀਚੋਂ ਉੱਠ ਕੇ ਨਾ ਉੱਪਰ ਨੂੰ ਗਿਆ ਸੀਗਾ ਜੀ। ਬੰਦੇ ਨੇ ਬਹੁਤ ਮਿਹਨਤ ਕੀਤੀ ਸੀ, ਪਰ ਲੋਕੀ ਕਹਿੰਦੇ ਆ ਨਹੀਂ ਉਹ ਕਿ ਇਦਾਂ ਹਵਾ ਕਰਦਾ ਸੀ, ਉਹ ਤਾਂ ਬੰਦੇ 'ਚ ਹੈ ਹੀ ਨਹੀਂ ਸੀਗਾ। ਮੈਂ ਉਹਦੀ ਹਵੇਲੀ ਜਾ ਕੇ ਆਇਆ ਸੀ, ਹਵੇਲੀ ਜਾ ਕੇ ਇੰਨੀ ਰੂਹ ਖੁਸ਼ ਹੁੰਦੀ ਆ ਨਾ ਜੀ, ਗੱਲਾਂ ਹੀ ਛੱਡ ਦਿਓ। ਉਹ ਬੰਦੇ ਨੇ ਕਿਹਾ ਸੀਗਾ ਕਿ ਸਾਡੇ ਪਿੰਡ 'ਚ ਕੋਈ ਬੱਸ ਤੱਕ ਨਹੀਂ ਆਉਂਦੀ, ਪਰ ਬੰਦੇ ਨੇ ਹੁਣ ਪਿੰਡ ਤੱਕ ਉਹਦੇ ਹਵੇਲੀ ਦੇ ਬਾਹਰ ਨਾ ਬੰਦੇ ਨੇ ਆਪਣੀਆਂ ਲੋਕਾਂ ਦੀਆਂ ਦੁਕਾਨਾਂ ਲੱਗ ਗਈਆਂ, ਮਤਲਬ ਕਿ ਲੋਕਾਂ ਦਾ ਕੰਮਕਾਰ ਜਿਹੜਾ ਉਹ ਹੋ ਗਿਆ ਸਟਾਰਟ ਉੱਥੇ ਦਾ।
ਬਿਲਕੁਲ।
ਉਹਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ ਬਾਹਰ, ਜਿੱਥੇ ਉਹਦੀ ਉਹ ਮਤਲਬ ਕਿ ਪੁਤਲਾ ਜਿਹੜਾ ਬਣਿਆ ਹੋਇਆ ਵਧੀਆ ਉਹਦੇ ਅੰਦਰ ਬਿਲਕੁਲ ਬਿਲਕੁਲ, ਜਿੱਥੇ ਬੁੱਤ ਲੱਗਿਆ, ਉਹ ਵੀ ਮਾਤਾ ਕਹਿੰਦਾ ਜੀ ਉੱਥੇ ਲੋਕੀ ਇੰਨੀ ਜ਼ਿਆਦਾ ਵਧੀਆ ਮੰਨਦੇ ਆ ਨਾ ਉਹ ਚੀਜ਼ ਨੂੰ ਜੀ, ਗੱਲਾਂ ਹੀ ਛੱਡ ਦੋ, ਪਰ ਬੰਦਾ ਬਹੁਤ ਘੈਂਟ ਸੀਗਾ ਜੀ।
ਸੰਸਕਾਰ ਹੋਇਆ ਜਿੱਥੇ ਬੁੱਤ ਲੱਗਿਆ ਹੈ।
ਜੇ ਕਿਤੇ ਹੁੰਦਾ ਜੀ ਤਾਂ ਗੱਲ ਹੀ ਵੱਖਰੀ ਸੀਗੀ।
ਡੈਥ ਤੋਂ ਪਹਿਲਾਂ ਗਏ ਸੀ ਹਵੇਲੀ ਜਾਂ ਬਾਅਦ ਦੇ ਵਿੱਚ ਜਾ ਕੇ ਆਏ?
ਮੈਂ ਬਾਅਦ ਚ ਗਿਆ ਸੀਗਾ ਡੈਥ ਤੋਂ, ਜਦੋਂ ਉਹਦੀ ਡੈਥ ਹੋਈ ਸੀ ਉਸ ਤੋਂ ਬਾਅਦ 10 ਕੁ ਦਿਨ ਬਾਅਦ ਗਿਆ ਸੀਗਾ ਜੀ ਹਵੇਲੀ ਉਹਦੀ। ਗੱਡੀਆਂ ਉਹਦੀਆਂ ਉੱਦੀਆਂ ਖੜੀਆਂ ਨੇ ਜੀ, ਹੁਣ ਤਾਂ ਉਹਦੀ ਥਾਰ ਵੀ ਆ ਗਈ ਜਿਹਦੇ 'ਚ ਉਹਦੇ ਗੋਲੀਆਂ ਲੱਗੀਆਂ ਸੀਗੀਆਂ।
ਲਾਸਟ ਟਾਈਮ ਜਿਹੜੀ ਗੱਡੀ ਸੀ।
ਹਾਂਜੀ ਹਾਂਜੀ, ਬਿਲਕੁਲ ਜੀ।